ਵਿਧਾਨ ਸਭਾ ਹਲਕਾ ਪੱਟੀ ਦੇ ਸਮੂਹ ਅਕਾਲੀ ਆਗੂ ਸਹਿਬਾਨ ਵਰਪ ਸਹਿਬਾਨ ਤੇ ਸਮੂਹ ਸਮਰਥਕਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਦਾਚਿਤ ਨੈਸੀ ਸੁਤੇ ਕੇ ਅਜੀ ਹ ਕੋਸ਼ ਵਾਪਰੇਗਾ ਪਰ ਕਿਉਂ ਵਾਪਰੇ ਆ ਕੀ ਕਾਰਨ ਸਨ ਮੇਰਾ ਕਹਿਣਾ ਕਿ ਇਹਦੇ ਤੋਂ ਸਾਰੇ ਜਾਣੋ ਕੋਈ ਵੀ ਪਾਰਟੀ ਜਾਂ ਕੋਈ ਵੀ ਲੀਡਰਸ਼ਿਪ ਕਦੇ ਨਹੀਂ ਚਾਹੁੰਦੀ ਹੁੰਦੀ ਕਿ ਆਪਣੇ ਕਿਸੇ ਆਗੂ ਦੇ ਵਿਰੁੱਧ ਉਹਨੂੰ ਕੋਈ ਕਾਰਵਾਈ ਕਰਨੀ ਪਵੇ ਪਰ ਇਸ ਮਸਲੇ ਦੇ ਵਿੱਚ ਪਾਰਟੀ ਨੇ ਬੜੇ ਯਤਨ ਕੀਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਹੁਤ ਮਿਹਨਤ ਕੀਤੀ ਬਹੁਤ ਤਰਲੇ ਮਾਰੇ ਬਹੁਤ ਸਮਝਾਉਣ ਦਾ ਯਤਨ ਕੀਤਾ ਪਰ ਸਾਰਾ ਸਾਰਾ ਦਿਨ ਥੱਕੇ ਹੋਣਾ ਤੇ ਦੋ ਦੋ ਢਾਈ 220 ਕਿਲੋਮੀਟਰ ਚੰਡੀਗੜ੍ਹ ਜਾ ਕੇ ਫਿਰ ਸਾਡੇ ਸਤਕਾਰਯੋਗ ਕੈਰਮ ਸਾਹਿਬ ਨੂੰ ਲੱਭਣਾ ਉਹਨਾਂ ਨਾਲ ਤਰਲਾਮਤ ਮਾਰਨੀ ਔਰ ਪਿਛਲੇ ਕਾਫੀ ਦਿਨਾਂ ਤੋਂ ਲਗਾਤਾਰ ਇਹ ਕੋਸ਼ਿਸ਼ਾਂ ਕਰਦੀਆਂ ਰਹੀਆਂ ਔਰ ਤਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਹਦੇ باوجود ਵੀ ਸਾਡੇ ਸਤਕਾਰਯੋਗ ਕਰਮ ਸਾਹਿਬ ਨਹੀਂ ਹਟੇ ਤੇ ਪਾਰਟੀ ਨੇ ਜਿਹੜਾ ਆ ਦੇਖੋ ਜੇ ਮੈਨੂੰ ਉਮੀਦਵਾਰ ਬਣਾਇਆ ਤੇ ਪਾਰਟੀ ਨੇ ਬਣਾਇਆ ਇਹ ਵੀ ਪਾਰਟੀ ਦਾ ਫੈਸਲਾ ਹੈ ਔਰ ਭਾਵੇਂ ਕਿ ਮੇਰੇ ਵਰਗਾ ਵੀ ਕਦਾ ਜਿਤਨੀ ਚਾਹੁੰਦਾ ਜਾਂ ਹੋਰ ਵੀ ਸਾਰੇ ਨਹੀਂ ਚਾਹੁੰਦੇ ਕਿ ਪਾਰਟੀ ਦੇ ਵਿੱਚੋਂ ਸਾਨੂੰ ਕੋਈ ਅਜਿਹੀ ਕਾਰਵਾਈ ਕਰਨੀ ਪਵੇ ਪਰ ਪਾਰਟੀ ਦਾ ਫੈਸਲਾ ਆ ਉਹ ਸਾਰਿਆਂ ਨੂੰ ਸਿਰ ਮੱਥੇ ਮਰਨਾ ਚਾਹੀਦਾ ਹੈ ਔਰ ਇਹ ਫੈਸਲਾ ਲੈਣਾ ਕੋਈ ਸੌਖਾ ਨਹੀਂ ਸੀ ਕਿਉਂਕਿ ਜਿੱਥੇ ਪਾਰਟੀ ਦੀ ਸਾਹ ਜਾ ਰਾਇ ਰਾਜਨੀਤਿਕ ਸਾਹ ਜਾ ਰਾਇ ਸਭ ਤੋਂ ਵੱਡੀ ਗੱਲ ਹੈ ਕਿ ਸਰਦਾਰ ਸੁਖਵੀਰ ਸਿੰਘ ਬਾਦਲਨ ਦੀ ਸਭ ਤੋਂ ਨੇੜੀ ਕਿ ਰਿਸ਼ਤੇ ਦਾ ਜਿਹੜਾ ਭੈਣ ਤੇ ਭਰਾ ਦਾ ਰਿਸ਼ਤਾ ਹੁੰਦਾ ਆ ਇੱਕੋ ਇੱਕ ਭਣਈਆ ਹਾਂਜੀ ਉਹਦੇ ਵਿਰੁੱਧ ਕਾਰਵਾਈ ਕਰਨਾ ਕਿੰਨਾ ਵੱਡਾ ਜਿਹੜਾ ਮਾਨ ਨਾਲ ਟਕਰਾ ਕਰਨਾ ਪਿਆ ਹੋਊਗਾ ਕਿੰਨਾ ਵੱਡਾ ਕੁੱਟ ਭਰਨਾ ਪਿਆ ਹੋਊਗਾ ਪਰ ਦਿਲ ਤੇ ਪੱਥਰ ਰੱਖ ਕੇ ਉਹਨਾਂ ਨੇ ਫੈਸਲਾ ਲਿਆ ਹੋਊਗਾ ਪਰ ਉਹਨਾਂ ਨੇ ਸੱਜ ਵੀਰ ਸਿੰਘ ਬਾਦਲ ਨੇ ਇਹ ਰਿਸ਼ਤੇਦਾਰੀਆਂ ਤੋਂ ਸਾਂਝਾਂ ਤੋਂ ਜਿਹੜਾ ਉੱਪਰ ਉਤਰਜੀ ਜਿਹੜੀ ਉਹਨਾਂ ਨੇ ਪਾਰਟੀ ਨੂੰ ਦਿੱਤੀ ਜੋ ਉਹਨਾਂ ਦਾ ਫਰਜ਼ ਬਣਦਾ ਸੀ ਉਹ ਉਹਨਾਂ ਨੇ ਨਿਭਾਇਆ ਤੇ ਸ਼੍ਰੋਮਣੀ ਅਕਾਲੀ ਦਲ ਵਾਸਤੇ ਉਹਨਾਂ ਨੇ ਇਹ ਜਿਹੜਾ ਕਦਮ ਹੈ ਆਪਣੇ ਨਜ਼ਦੀਕੀ ਰਿਸ਼ਤੇਦਾਰ ਤੇ ਪਾਰਟੀ ਦੇ ਸੀਨੀਅਰ ਲੀਡਰ ਤੇ ਵਿਰੋਧ ਉਹਨਾਂ ਦੀਆਂ ਗਤੀਵਿਧੀਆਂ ਦੇ ਕਾਰਨ ਜਿਹੜਾ ਹੋ ਚੁੱਕਿਆ ਜੋ ਹੋ ਗਿਆ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਤੁਸੀਂ ਵੀ ਸਾਰੇ ਕੋਸ਼ਿਸ਼ਾਂ ਕਰਦੇ ਰਹੇ ਜਿ cụcਟੀ ਵਾਲੇ ਔਰ ਤੁਹਾਡੀ ਵੀ ਸਾਰਿਆਂ ਦੀ ਬਿਲੀ ਇੱਛਾ ਸੀ ਕਿ ਸਰਦਾਰ ਅਬੀਸ਼ ਪ੍ਰਤਾਪ ਸਿੰਘ ਅਜੇ ਹੱਦੋਂ ਨਾ ਚੁੱਪਣ ਕਿ ਪਾਰਟੀ ਉਮੀਦਵਾਰ ਦੀ ਵਿਰੋਧਾ ਕਰਨ ਮੈਂ ਜੇ ਇਲੈਕਸ਼ਨ ਲੜ ਰਿਹਾ ਤੇ ਪਾਰਟੀ ਦੇ ਹੁੰਦੇ ਲੜ ਰਿਹਾ ਔਰ ਮੈਨੂੰ ਤੁਸੀਂ ਸਾਰੇ ਜਾਣਦੇ ਜੀ ਤੇ ਮੇਰੀ ਹੁਣ ਹੱਥ ਪਰ ਕੇ ਬੇਨਤੀ ਹੈ ਕਿ ਕਿਉਂਕਿ ਜਦੋਂ ਲੰਬਾ ਸਮਾਂ ਸਾਝਾ ਰਹੀਆਂ ਹਾਂ ਪਿਆਰ ਹੁੰਦਾ ਹੈ ਔਰ ਇਕੱਠੇ ਵਿਚਰੇ ਹੁੰਨੇ ਤੇ ਮਹਿਸੂਸ ਵੀ ਹੁੰਦਾ ਪਰ ਇੱਕ ਗੱਲ ਤੁਸੀਂ ਜਰੂਰ ਮਹਿਸੂਸ ਕਰੋਗੇ ਕਿ ਪਾਰਟੀ ਨੇ ਇੱਕ ਕਦਮ ਚਾਹ ਦੇ ਨਾਲ ਨੀ ਚੁੱਕਿਆ ਇੱਕ ਕਦਮ ਬੜਾ ਮਜਬੂਰੀ ਵਸ ਤੇ ਪਾਰਟੀ ਦੀ ਬਿਹਤਰੀ ਵਾਸਤੇ ਚੁੱਕਿਆ ਕਿ ਤੁਹਾਨੂੰ ਵੀ ਪਤਾ ਹੈ ਕਿ ਸਰਦਾਰ ਕੈਰੋ ਨੇ ਜੋ ਰਵਈਆ ਅਖਤਿਆਰ ਕੀਤਾ ਸੀ ਉਹ غلط ਹੈ ਪਰ ਤੁਸੀਂ ਵੀ ਕੋਸ਼ਿਸ਼ਾਂ ਕਰਦੇ ਰਹੇ ਤੇ ਆਓ ਹੁਣ ਇਲੈਕਸ਼ਨ ਜਿਹੜੇ ਆ ਉਹਦੇ ਚ ਤੰਗ ਦਿਨ ਰਹਿ ਗਏ ਨੇ ਤੇ ਰੱਖ ਕੇ ਆਪਾਂ ਉਹਨਾਂ ਤਾਪਤਾਂ ਜਿਹੜੇ ਤਾੜੀ ਮਾਰਦੇ ਨੇ ਹੱਸਦੇ ਨੇ ਉਹਨਾਂ ਨੂੰ ਭਾਜ ਦਈਏ ਉਹਨਾਂ ਨੂੰ ਹਾਰ ਦਈਏ ਉਹਨਾਂ ਨੂੰ ਸੱਕ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਵਿਧਾਨ ਸਭਾ ਹਲਕਾ ਪੱਟੀ ਦੇ ਵਿੱਚ ਵੀ ਬਹੁਤ ਮਜ਼ਬੂਤ ਹੈ ਔਰ ਸਾਰੇ ਜਿਹੜੇ ਵਰਕਰ ਨੇ ਉਹ ਵਫਾਦਾਰੀ ਦੇ ਨਾਲ ਪਾਰਟੀ ਦੇ ਨਾਲ ਖੜੋਤੇ ਨੇ ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਮੈਨੂੰ ਅੱਧੀ ਰਾਤ ਵੇਲੇ ਵੀ ਯਾਦ ਕਰੋਗੇ ਮੈਂ ਤੁਹਾਡੇ ਦਰਮਿਆਨ ਹਾਜ਼ਰ ਹੋਵਾਂਗਾ ਉਨਸੇ ਮਤੇ ਲੋ ਸਭਾ ਹਰਕਾਰ ਨੂੰ ਸਾ ਮੇਰਾ ਹੈ ਔਰ ਭਾਵੇਂ ਖੇਮ ਕਰਨ ਬਲਟੋਹੇ ਦੀ ਤੇ ਪੱਟੀ ਦੀ ਇਹਨੂੰ ਆਪਾਂ ਦੋ ਨਹੀਂ ਕਹਿ ਸਕਦੇ ਇਹ ਇੱਕ ਹੀ ਹੈ ਔਰ ਮੇਰੇ ਵਾਸਤੇ ਜਿਸ ਤਰ੍ਹਾਂ ਮੇਰਾ ਬਲਟੋਹਾ ਆ ਉਸੇ ਤਰ੍ਹਾਂ ਮੇਰੇ ਲਈ ਪੱਟੀ ਹੈ ਤੇ ਮੈਂ ਤੁਹਾਡੇ ਵਿੱਚ ਦੁੱਖ ਸੁਖ ਦਾ ਸਾਥੀ ਬਣ ਕੇ ਜੋ ਤੁਹਾਨੂੰ ਕਿਤੇ ਦਿਨੇ ਰਾਤ ਜਦੋਂ ਵੀ ਕਿਤੇ ਕੋਈ ਮੁਸ਼ਕਲ ਆਉਣੀ ਹੈ ਮੇਰੇ ਦਰਵਾਜ਼ੇ ਵੀ ਖੁੱਲੇ ਆ ਤੇ ਮੇਰੇ ਫੋਨ ਵੀ ਖੁੱਲੇ ਆਓ ਆਪਾਂ ਅੱਗੇ ਵਧੀਏ ਡਟ ਕੇ ਮਿਹਨਤ ਕਰੀਏ ਤੇ ਇਹਨਾਂ ਚੋਣਾਂ ਦੇ ਵਿੱਚ ਜਿਸ ਤਰ੍ਹਾਂ ਬਾਕੀ ਹਰਕਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿੱਤ ਰਿਹਾ ਆ ਤੇ ਪੱਟੀ ਹਰਕੇ 'ਚ ਵੀ ਜਿਹੜਾ ਪੰਕਤ ਦਾ ਗੜ ਰਿਹਾ ਆ ਸ਼੍ਰੋਮਣੀ ਕਾਲੀ ਦਲ ਦਾ ਗੜ ਰਿਹਾ ਆ ਉਥੋਂ ਵੀ ਆਪਾਂ ਜਿਹੜਾ ਆ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰੀਏ ਮੈਂ ਸਾਰੇ ਵਰਕਰਾਂ ਨੂੰ ਸਮੂਹ ਵਾਗੂ ਸੇਵਾ ਨੂੰ ਸਮੂਹ ਸਮਰਥਕਾਂ ਨੂੰ ਔਰ ਸਮੂਹ ਪੱਟੀ ਹਲਕੇ ਦੇ ਨੂੰ ਵੋਟਰਾਂ ਨੂੰ ਬਸਦਾ ਦੇਣਾ ਕਿ ਮੇਰਾ ਇੱਕ ਨਿਮਾਣੇ ਦਾ ਉਹ ਜਿਹੜੇ ਹਮੇਸ਼ਾ ਹੀ ਸੱਚੀ ਤੇ ਸੁੱਚੀ ਰਾਜਨੀਤੀ ਕੀਤੀ ਹੈ ਤੇ ਇੱਕ ਨਿਮਰ ਤਰੀਕੇ ਦੇ ਨਾਲ ਲੋਕਾਂ ਵਿੱਚ ਵਿਚਰੇ ਆ ਪਰ ਕੰਮ ਜਿਹੜੇ ਨੇ ਹਮੇਸ਼ਾ ਹੀ ਉਹ ਧੱਕੜਪੁਣਾ ਨਾ ਕੀਤੇ ਨੇ ਡੱਬੇ ਕੀਤੇ ਨੇ ਲੱਤ ਗੱਡ ਕੇ ਕੀਤੇ ਨੇ ਔਰ ਰਣਕੇ ਚੜੀਏ ਤੇ ਪੱਟੀ ਹਲਕੇ ਚ ਵੀ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰੀਏ ਮੇਰੇ ਨਾਲ ਸੰਪਰਕ ਪਰ ਸਾਰਿਆਂ ਕੋਲ ਨੰਬਰ ਹੈਗੇ ਨੇ ਤੇ ਜਿਹੜੇ ਜਿਹੜੇ ਵੀ ਸੱਜਣ ਅੱਜ ਤੱਕ ਘਰੋ ਘਰੀ ਬੈਠੇ ਸੀਗੇ ਇਸੇ ਕਾਰਨ ਕਰਕੇ ਉਹ ਸਾਰੇ ਸਰਗਰਮੀ ਦੇ ਨਾਲ ਕੰਮ ਕਰਨ ਇੰਨੀ ਬੇਨਤੀ ਅਕਰਦਾ ਹੋਇਆ ਕਿ ਮਾਦਾ ਜਾਚ ਕੈਂ ਬਲਾਉ ਖਤੇ ਵਾਹਿਗੁਰੂ ਜੀ ਦਾ ਖਲਸਾ ਵਾਹਿਗੁਰੂ ਜੀ ਦੀ ਫਤਿਹ